ਸਤਿ ਸ਼੍ਰੀ ਅਕਾਲ ਜੀ। ਪ੍ਰਦੀਪ ਦੀ ਫਰਮਾਇਸ਼ ਤੇ ਅੱਜ ਅਸੀਂ ਜਾ ਰਹੇ ਹਾਂ ਜੀ ਕੋਰੀਆ ਦੇ ਬਹੁਤ ਹੀ ਖੂਬਸੂਰਤ ਲੋਟੇ ਮਾਰਟ, ਪ੍ਰਦੀਪ ਨੂੰ ਬਰਗਰ ਖਿਲਾਉਣ ਵਾਸਤੇ ਜੀ। ਬਹੁਤ ਹੀ ਟੇਸਟੀ ਬਰਗਰ ਸਨ, ਕੋਰੀਅਨ ਬਰਗਰ, ਤੇ ਬਹੁਤ ਹੀ ਖਾ ਕੇ ਆਨੰਦ ਆਇਆ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼, ਤੰਦਰੁਸਤ, ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਰੱਖੇ। ਅਸੀਂ ਵੀ ਖੁਸ਼ ਹਾਂ, ਤੰਦਰੁਸਤ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਜਾ ਰਹੇ ਹਾਂ ਜੀ ਸਪੈਸ਼ਲੀ ਪ੍ਰਦੀਪ ਦੀ ਫਰਮਾਇਸ਼ ਤੇ ਲੋਟੇ ਮਾਰਟ, ਤੇ ਉੱਥੇ ਪ੍ਰਦੀਪ ਨੇ ਖਾਣੇ ਆ ਜੀ ਬਰਗਰ। ਸੋ ਜੀ ਅਸੀਂ ਚੱਲਦੇ ਹਾਂ ਬਰਗਰ ਖਾਣ ਤੇ ਸ਼ਾਮ ਦਾ ਟਾਈਮ ਹੈ। ਬਹੁਤ ਹੀ ਵਧੀਆ ਲੋਟੇ ਮਾਰਟ, ਬਹੁਤ ਹੀ ਖੂਬਸੂਰਤ ਮਾਰਕੀਟ ਹੈ। ਕੋਈ ਵੀ ਚੀਜ਼ ਆਪਾਂ ਉੱਥੋਂ ਲੈ ਸਕਦੇ ਹਾਂ, ਖਰੀਦ ਸਕਦੇ ਹਾਂ। ਤੇ ਘਰ ਦੀਆਂ ਲਾਈਟਾਂ ਵਗੈਰਾ ਬੰਦ ਕਰਕੇ ਜਾ ਰਹੇ ਹਾਂ ਜੀ। ਅੱਗੇ ਅਸੀਂ ਜਾਣਾ ਹੈ ਬੱਸ ਵਿੱਚ। ਤੇ ਲਓ ਜੀ, ਚੱਲਦੇ ਹਾਂ ਬਰਗਰ ਖਾਣ ਵਾਸਤੇ, ਕਿਉਂਕਿ ਪ੍ਰਦੀਪ ਬਹੁਤ ਦਿਨਾਂ ਤੋਂ ਕਹਿ ਰਹੇ ਸੀ ਕਿ ਮੰਮਾ, ਲੋਟੇ ਮਾਰਟ ਬਰਗਰ ਖਾਣ ਜਾਣਾ। ਪਹਿਲਾਂ ਅਸੀਂ ਗਏ ਸੀ, ਉਸ ਟਾਈਮ ਤੇ ਛੁੱਟੀਆਂ ਚੱਲ ਰਹੀਆਂ ਸੀ ਤੇ ਉਹ ਬੰਦ ਸੀ। ਫਿਰ ਸਾਨੂੰ ਵਾਪਸ ਆਉਣਾ ਪਿਆ ਤੇ ਫਿਰ ਦੁਬਾਰਾ ਅਸੀਂ ਜਾ ਰਹੇ ਹਾਂ ਜੀ। ਘਰ ਦਰਵਾਜ਼ਾ ਅਸੀਂ ਗੇਟ ਲੋਕ ਕਰ ਦਿੱਤਾ, ਹੁਣ ਜਾ ਰਹੇ ਹਾਂ ਜੀ ਅਸੀਂ ਲੋਟੇ ਮਾਰਟ। ਤੇ ਅੱਗੋਂ ਅਸੀਂ ਲੈਣੀ ਆ ਜੀ ਬੱਸ। ਬੱਸ, ਟੈਕਸੀ ਵੀ ਲੈ ਕੇ ਜਾ ਸਕਦੇ ਹਾਂ, ਵੈਸੇ ਬੱਸ 'ਚ ਜਾਣ ਨਾਲ ਬਹੁਤ ਸੋਹਣਾ ਲੱਗਦਾ ਆ। ਸੋ ਜੀ ਜਾ ਰਹੇ ਹਾਂ ਹੱਸਦੇ ਗੱਲਾਂ ਕਰਦੇ ਆਪਣੀ ਗਲੀ ਦੇ ਵਿੱਚੋਂ। ਅੱਗੇ ਮਾਰਕੀਟ ਆਊਗੀ ਛੋਟੀ ਜਿਹੀ ਤੇ ਉੱਥੋਂ ਦੀ ਅੱਗੇ ਅਸੀਂ ਬੱਸ ਸਟੈਂਡ ਤੇ ਜਾਵਾਂਗੇ। ਲਓ ਜੀ, ਹੁਣ ਅਸੀਂ ਸੜਕ ਪਾਰ ਕਰਨੀ ਆ ਅੱਗੇ ਜਾ ਕੇ। ਤੇ ਇੱਕ ਸਾਡੇ ਕੋਲ ਵੀ ਘਰ ਦੇ ਨਜ਼ਦੀਕ ਮਾਰਟ ਆ, ਕੋਈ ਵੀ ਆਪਾਂ ਜ਼ਰੂਰੀ ਚੀਜ਼ ਅਸੀਂ ਖਰੀਦ ਸਕਦੇ ਹਾਂ। ਕੋਰੀਆ ਇੱਕ ਐਸਾ ਖੂਬਸੂਰਤ ਦੇਸ਼ ਆ ਜੀ ਤੇ ਇੱਕ ਤਰ੍ਹਾਂ ਦਾ ਸਵਰਗ ਆ ਜੀ। ਕੋਈ ਵੀ ਕਿਸੇ ਕਿਸਮ ਦਾ ਕਿਸੇ ਨੂੰ ਵੀ ਕੋਈ ਇੱਥੇ ਡਰ ਭੌ ਖਤਰਾ ਨਹੀਂ ਹੁੰਦਾ, ਬੱਚਾ ਹੋਵੇ ਚਾਹੇ ਕੋਈ ਵੀ ਹੋਵੇ। ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕਿ ਆਪਾਂ ਬੱਚੇ ਨੂੰ ਇਕੱਲੇ ਨਹੀਂ ਭੇਜ ਸਕਦੇ। ਨੇੜੇ ਮਾਰਕੀਟ ਦੇ ਵਿੱਚ ਆਪਾਂ ਜਾ ਸਕਦੇ ਹਾਂ, ਭੇਜ ਸਕਦੇ ਹਾਂ। ਜਿਸ ਤਰ੍ਹਾਂ ਪ੍ਰਦੀਪ ਨੂੰ ਮੈਂ ਕਈ ਵਾਰ ਭੇਜ ਦਿੰਦੀ ਹਾਂ, ਮੈਂ ਆਪਣੀ ਜੋਬ ਤੇ ਹੁੰਦੀ ਹਾਂ ਤੇ ਪ੍ਰਦੀਪ ਬਹੁਤ ਕੋਈ ਵੀ ਘਰ ਦੀ ਚੀਜ਼ ਹੁੰਦੀ ਆ ਤੇ ਸ਼ੋਪਿੰਗ ਬਹੁਤ ਚੰਗੀ ਤਰ੍ਹਾਂ ਕਰਦੀ ਆ ਤੇ ਕੋਈ ਡਰ ਵਾਲੀ ਗੱਲ ਨਹੀਂ ਹੁੰਦੀ ਹੈਗੀ ਬੱਚੇ ਨੂੰ ਵੀ ਭੇਜਣ ਦੇ ਵਿੱਚ। ਲਓ ਜੀ, ਇੱਥੇ ਆ ਦੇਖੋ, ਅਸੀਂ ਬੱਸ ਸਟੈਂਡ ਤੇ ਆ ਗਏ ਆ। ਅੱਗੇ ਐਰੋਪਲੇਨ ਆ ਰਿਹਾ ਸੀ, ਆਪਾਂ ਉਹਤੇ ਸ਼ੂਟ ਕਰ ਲਿਆ। ਤੇ ਬੱਸ ਸਟੈਂਡ ਤੇ ਟਾਈਮ ਹੁੰਦਾ, ਟਾਈਮਿੰਗ ਹੁੰਦੀ ਆ ਕਿ ਕਿਹੜੀ ਨੰਬਰ ਬੱਸ ਕਿੰਨੇ ਟਾਈਮ ਤੇ ਆਵੇਗੀ। ਅਸੀਂ ਜਾਣਾ ਜੀ 30 ਨੰਬਰ ਬੱਸ ਦੇ ਵਿੱਚ। ਸੋ ਆਪਾਂ 30 ਨੰਬਰ ਬੱਸ ਦੇ ਆਉਣ ਦੇ ਵਿੱਚ ਥੋੜ੍ਹੀ ਵੇਟ ਸੀ, ਟਾਈਮ ਸੀਗਾ, ਅਸੀਂ ਵੇਟ ਕਰ ਰਹੇ ਹਾਂ ਬੱਸ ਦੀ। ਦੇਖੋ ਜੀ, ਕਿੰਨੀ ਸੋਹਣਾ ਕੋਰੀਆ ਦੀਆਂ ਸੜਕਾਂ, ਬਿਲਕੁਲ ਸਾਫ਼ ਸੁਥਰੀਆਂ, ਕੋਈ ਵੀ ਕਿਸੇ ਕਿਸਮ ਦਾ ਕੋਈ ਵੀ ਇੱਥੇ ਗੰਦ ਨਹੀਂ ਪਿਆ ਹੁੰਦਾ। ਆਹ ਲਓ ਜੀ, ਬੱਸ ਆ ਗਈ ਆ ਜੀ। ਬੱਸ ਵਿੱਚ ਚੜ੍ਹਦੇ ਸਾਰ ਹੀ ਅਗਰ ਸਾਡੇ ਕੋਲ ਕਾਰਡ ਆ, ਕਾਰਡ ਹੁੰਦਾ, ਆਪਾਂ ਕਾਰਡ ਲਗਾ ਸਕਦੇ ਹਾਂ, ਨਹੀਂ ਤਾਂ ਅਸੀਂ ਇਹਦੇ ਵਿੱਚ ਜਿਹੜੇ ਕੋਰੀਅਨ ਮਨੀ ਹੁੰਦੀ ਆ, ਉਹ ਅਸੀਂ ਪਾ ਸਕਦੇ ਹਾਂ। ਲਗਭਗ 1400 ਇੱਕ ਬੰਦੇ ਦਾ ਜਾਣ ਦਾ ਕਿਰਾਇਆ ਆ। ਅਗਰ ਅਸੀਂ ਕਾਰਡ 'ਤੇ ਲਾਉਂਦੇ ਹਾਂ ਤਾਂ ਉਹਦਾ ਕਾਰਡ ਦਾ ਸਾਨੂੰ 1200 ਪੈਂਦਾ ਆ ਪਰ ਹੈੱਡ। ਲਓ ਜੀ, ਅਸੀਂ ਬੱਸ ਦੇ ਵਿੱਚ ਬੈਠ ਗਏ ਹਾਂ, ਮੈਂ ਵੀ ਬੈਠ ਗਈ ਹਾਂ ਅਤੇ ਪ੍ਰਦੀਪ ਮੇਰੇ ਸਾਹਮਣੇ ਬੈਠੀ ਹੋਈ ਆ, ਉਹ ਵੀਡੀਓ ਬਣਾ ਰਹੀ ਸੀ। ਅਤੇ ਦੇਖੋ ਕਿੰਨਾ ਸੋਹਣਾ, ਕਿੰਨੀ ਸੋਹਣੀ ਮਾਰਕੀਟ। ਇਹ ਬਹੁਤ ਹੀ ਆਪਾਂ ਸਮਝਦੇ ਹਾਂ ਨਾ, ਜਦੋਂ ਆਪਾਂ ਜਾਂਦੇ ਹਾਂ, ਆਪਾਂ ਕਹਿੰਦੇ ਪਤਾ ਨਹੀਂ ਵਿਦੇਸ਼ੀ ਕੰਟਰੀ ਕਿਹੋ ਜਿਹੀ ਕੰਟਰੀ, ਪਰ ਇਹ ਕੰਟਰੀ ਇੰਨੀ ਸੋਹਣੀ, ਇੰਨੀ ਖੂਬਸੂਰਤ ਕੰਟਰੀ ਆ ਕਿ ਕੋਰੀਆ ਦਾ ਬਿਲਕੁਲ ਇਸ ਤਰ੍ਹਾਂ ਲੱਗਦਾ ਕਿ ਅਸੀਂ ਸਵਰਗ ਦੇ ਵਿੱਚ ਆ ਗਏ ਹਾਂ। ਬਹੁਤ ਵਧੀਆ। ਕੰਮ ਤਾਂ ਹਰ ਜਗ੍ਹਾ ਕਰਨਾ ਔਖਾ ਲੱਗਦਾ ਜੀ, ਕੰਮ ਮਿਹਨਤ ਨਾਲ ਹੀ ਆ ਸਾਨੂੰ ਸਭ ਕੁਛ। ਅਸੀਂ ਮਿਹਨਤ ਕਰਾਂਗੇ, ਕਿਤੇ ਵੀ ਮਿਹਨਤ ਕਰੀਏ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਉਸ ਮਿਹਨਤ ਨੂੰ ਫਲ ਲਾਉਂਦੇ ਆ। ਲਓ ਜੀ, ਅਸੀਂ ਇੱਥੋਂ ਬੱਸ ਤੋਂ ਉਤਰ ਕੇ ਹੁਣ ਅਸੀਂ ਜਾ ਰਹੇ ਹਾਂ ਜੀ ਲੋਟੇ ਮਾਰਟ। ਬਹੁਤ ਵੱਡਾ ਮਾਰਟ ਆ ਇਹ। ਅਤੇ ਜਦੋਂ ਅਸੀਂ ਕੋਈ ਚੀਜ਼ ਲੈਣੀ ਹੁੰਦੀ ਆ, ਕੋਈ ਜ਼ਿਆਦਾ ਜ਼ਰੂਰਤ ਦੀ ਚੀਜ਼ ਲੈਣੀ ਹੁੰਦੀ ਆ, ਅਤੇ ਅਸੀਂ ਇੱਥੇ ਆਉਂਦੇ ਨੇ, ਤਾਂ ਛੋਟੇ ਮਾਰਟ ਸਾਡੇ ਘਰਾਂ ਦੇ ਕੋਲ ਹੁੰਦੇ ਆ, ਆਪਾਂ ਉੱਥੋਂ ਵੀ ਲੈ ਸਕਦੇ ਹਾਂ ਜੀ। ਲਓ ਜੀ, ਇੱਥੇ ਸ਼ਰਟਾਂ, ਟੀ ਸ਼ਰਟਾਂ, ਪੈਂਟਾਂ, ਹਰ ਇੱਕ ਚੀਜ਼ ਅੰਦਰ ਵੜਦੇ ਸਾਰੇ ਇੱਥੇ ਇਹਨਾਂ ਦੀ ਸ਼ੋਪ ਹੁੰਦੀ ਆ ਅਤੇ ਆਪਾਂ ਲੈ ਸਕਦੇ ਹਾਂ ਕੋਈ ਵੀ ਚੀਜ਼ ਲੈਣੀ ਹੋਵੇ। ਅਤੇ ਥੋੜ੍ਹੀਆਂ ਸਾਨੂੰ ਐਕਸਪੈਂਸਿਵ ਲੱਗਦੀਆਂ ਹੁੰਦੀਆਂ, ਪਰ ਕੱਪੜਾ ਲੈ ਲਓ, ਕੋਈ ਵੀ ਚੀਜ਼ ਲੈ ਲਓ, ਬਹੁਤ ਹੀ ਵਧੀਆ ਓਰੀਜਨਲ ਚੀਜ਼ ਮਿਲਦੀ ਆ ਜੀ। ਅੱਗੇ ਹੈਗਾ, ਅੰਦਰ ਵੜਦੇ ਸਾਰ ਹੀ ਦੇਖੋ ਐਨਕਾਂ, ਕਿਸੇ ਨੂੰ ਜ਼ਰੂਰਤ ਆ, ਜਿੱਦਾਂ ਨਿਗਾਹ ਵਾਲੀਆਂ ਐਨਕਾਂ ਵੀ ਮਿਲ ਜਾਂਦੀਆਂ ਅਤੇ ਦੂਸਰੀਆਂ ਵੀ ਆਪਾਂ ਨਿਗਾਹ ਟੈਸਟ ਕਰਾ ਕੇ ਐਨਕ ਲੈ ਸਕਦੇ ਹਾਂ ਜੀ। ਦੇਖੋ ਕਿੰਨੀਆਂ ਵਧੀਆ, ਕਿੰਨੀਆਂ ਖੂਬਸੂਰਤ ਆ। ਅਤੇ ਹਰ ਇੱਕ ਚੀਜ਼ ਆਪਾਂ ਨੂੰ ਕੋਈ ਵੀ ਚੀਜ਼ ਦੋ ਨੰਬਰ ਦੀ ਨਹੀਂ ਮਿਲੂਗੀ, ਹਰ ਇੱਕ ਚੀਜ਼ ਬਹੁਤ ਵਧੀਆ ਓਰੀਜਨਲ ਮਿਲੂਗੀ। ਇੱਥੇ ਘੜੀਆਂ ਵੀ ਆ, ਪ੍ਰਦੀਪ ਵੀ ਘੜੀ ਦੇਖ ਰਹੀ ਸੀ। ਅਤੇ ਗੋਲਡ ਵੀ ਆ, ਗੋਲਡ ਦੀਆਂ ਦੁਕਾਨਾਂ ਵੀ ਹੈਗੀਆਂ ਜੀ। ਗੋਲਡ ਆ ਹਰ ਤਰ੍ਹਾਂ ਦਾ, ਕਿੰਨੇ ਕੈਰਟ ਦਾ ਲੈਣਾ, ਕਿਸ ਤਰ੍ਹਾਂ ਦਾ ਲੈਣਾ ਆ, ਸਾਰੇ ਤਰ੍ਹਾਂ ਦਾ ਆ। ਅਗਰ ਸਾਨੂੰ ਬੋਲੀ ਨਹੀਂ ਆਉਂਦੀ, ਆਪਾਂ ਗੂਗਲ 'ਤੇ ਟਰਾਂਸਲੇਸ਼ਨ ਕਰਕੇ ਇਹਨਾਂ ਨੂੰ ਪੁੱਛ ਸਕਦੇ ਹਾਂ, ਦੱਸਦੇ ਆ, ਸਾਰਾ ਕੁਛ ਦੱਸਦੇ ਆ ਜੀ, ਅਤੇ ਬਹੁਤ ਚੰਗੀ ਤਰ੍ਹਾਂ ਸਮਝ ਲੱਗ ਜਾਂਦੀ ਆ। ਸੋ ਜੀ, ਅੱਗੇ ਜਾਣ ਤੋਂ ਪਹਿਲਾਂ ਜੀ ਆਪਾਂ ਬੈਠ ਗਏ ਬਰਗਰ ਲੈਣ ਵਾਸਤੇ। ਬਰਗਰ ਆਪਾਂ ਦੇਖ ਰਹੇ ਹਾਂ ਕਿ ਕਿਹੜਾ ਬਰਗਰ ਲੈਣਾ ਅੱਗੇ ਜਾ ਕੇ, ਕਿਉਂਕਿ ਮੈਨਿਊ ਤੋਂ ਹੀ ਪਤਾ ਲੱਗਦਾ ਆ, ਬੋਲੀ ਸਾਨੂੰ ਇੰਨੀ ਆਉਂਦੀ ਨਹੀਂ। ਸੋ ਜੀ, ਅਸੀਂ ਦੇਖ ਰਹੇ ਸੀ ਕਿ ਕਿਤੇ ਬੀਫ ਬਰਗਰ ਨਾ ਹੋਵੇ, ਅਤੇ ਸੋ ਇਸ ਕਰਕੇ ਆਪਾਂ ਦੇਖਦੇ ਸੀ ਕਿ ਕਿਹੜਾ ਲੈਣਾ। ਸੋ ਅਸੀਂ ਲਏ ਜੀ ਚਿਕਨ ਬਰਗਰ। ਚਿਕਨ ਬਰਗਰ ਅਸੀਂ ਔਡਰ ਕਰ ਦਿੱਤੇ, ਆਪਣੀ ਟੇਬਲ 'ਤੇ ਆ ਕੇ ਅਸੀਂ ਬੈਠ ਗਏ ਸੀ।
ਲਓ ਜੀ, ਅੱਗੇ ਆਪਾਂ ਬਰਗਰ ਦੀ ਵੇਟ ਕਰ ਰਹੇ ਹਾਂ ਅਤੇ ਅੱਗੇ ਉਨੀ ਦੇਰ ਆਪਾਂ ਵੇਟ ਕਰਾਂਗੇ ਅਤੇ ਸਾਡੇ ਇੰਡੀਅਨ ਇੱਥੇ ਫਰੈਂਡ ਰਹਿੰਦੇ ਆ, ਇੰਡੀਅਨ ਸਾਡੇ ਭਰਾ ਰਹਿੰਦੇ ਆ, ਉਹ ਸਾਨੂੰ ਇੱਥੇ ਮਿਲ ਪਏ। ਉਹ ਵੀ ਕੁਛ ਆਪਣੀ ਸਮਾਨ ਲੈਣ, ਕੋਈ ਸ਼ੋਪਿੰਗ ਕਰਨ ਆਏ ਹੋਏ ਸੀ। ਦੇਖੋ ਕਿੰਨਾ ਵਧੀਆ ਇੱਥੇ ਸਿਸਟਮ ਆ ਜੀ ਖਾਣ ਪੀਣ ਦਾ, ਹਰ ਤਰ੍ਹਾਂ ਦਾ, ਬਹੁਤ ਹੀ ਵਧੀਆ। ਪ੍ਰਦੀਪ ਬਹੁਤ ਖੁਸ਼ ਸੀ, ਬਹੁਤ ਐਕਸਾਈਟਿਡ ਸੀ, ਕਿਉਂਕਿ ਅੱਗੇ ਵੀ ਅਸੀਂ ਕਈ ਵਾਰ ਲੈ ਕੇ ਆਏ ਹਾਂ ਪ੍ਰਦੀਪ ਨੂੰ, ਅਤੇ ਇਸ ਕਰਕੇ ਪ੍ਰਦੀਪ ਕਹਿੰਦੇ ਸੀ, ਮੰਮਾ ਫਿਰ ਇੱਕ ਵਾਰੀ ਅਸੀਂ ਉਹੀ ਬਰਗਰ ਉੱਥੇ ਹੀ ਜਾਣਾ, ਉਸੇ ਮਾਰਟ 'ਤੇ ਜਾਣਾ, ਹੋਰ ਕਿਤੇ ਨਹੀਂ ਜਾਣਾ। ਘਰ ਦੇ ਕੋਲ ਵੀ ਬਰਗਰ ਮਿਲ ਰਹੇ ਸੀ। ਸੋ ਜੀ ਆਹ ਦੇਖੋ ਸਾਡੇ ਭਰਾ ਆ ਗਏ, ਸੋਨੀ ਭਾਜੀ, ਕੰਗ ਵੀਰ ਜੀ ਅਤੇ ਲੱਖੀ ਵੀਰ ਜੀ, ਅਤੇ ਇਹ ਵੀ ਕੁਛ ਇੱਥੋਂ ਖਰੀਦਣ ਆਏ ਸੀ। ਅਸੀਂ ਇਹਨਾਂ ਨੂੰ ਬਹੁਤ ਜ਼ੋਰ ਲਾਇਆ ਕਿ ਆ ਜਾਓ ਤੁਸੀਂ ਵੀ, ਆਪਾਂ ਵੀ ਬਰਗਰ ਖਾਂਦੇ, ਤੁਸੀਂ ਵੀ ਬੈਠੋ। ਕਹਿੰਦੇ ਨਹੀਂ, ਫਿਰ ਕਿਤੇ ਆਵਾਂਗੇ। ਅਤੇ ਜੀ ਹੱਸ ਰਹੇ ਸੀਗੇ ਅਤੇ ਇਹਨਾਂ ਨੂੰ ਥੋੜ੍ਹੀ ਜਲਦੀ ਸੀ, ਸੋ ਇਸ ਕਰਕੇ ਇਹ ਚਲੇ ਗਏ। ਲਓ ਜੀ, ਆਪਾਂ ਹੁਣ ਬਰਗਰ ਖਾਣ ਲੱਗੇ ਹਾਂ। ਪ੍ਰਦੀਪ ਦੀ ਸੋਫਟ ਡਰਿੰਕ ਅਤੇ ਇਹਦੇ ਪਾਪਾ ਦੀ ਆਉਣੀ ਸੀ ਅਤੇ ਮੈਂ ਆਪਣਾ ਕੋਕ ਮੰਗਵਾ ਲਿਆ ਸੀ ਅਤੇ ਇਹਨਾਂ ਨੇ ਜੂਸ ਸ਼ਾਇਦ ਔਡਰ ਕੀਤਾ ਸੀ ਅਤੇ ਇਹਨਾਂ।